ਆ ਤੇ ਇੱਕ ਦੀ ਡੌਂਕੀ ਲਾਉਣੀ ਆ ਨਾ ਜੀ।
ਹਾਂਜੀ।
ਤੇ ਇਹ ਬੜੇ ਦਿਲ ਨਾਲ ਲੱਗਦੀ ਹੈ ਜੀ।
ਦਿਲ ਨਾਲ।
ਤੇ ਉੱਥੇ ਭਾਈ ਤੁਸੀਂ ਯਕੀਨ ਮੰਨੋ, ਮੈਂ ਵੀ ਮਹੀਨਾ ਕੱਟਿਆ।
ਠੀਕ ਹੈ।
ਉਸੇ ਜਗ੍ਹਾ ਦੇ ਵਿੱਚ। ਉੱਥੇ ਸਿਰਫ ਨਾ ਬੈਠਣ ਨੂੰ ਜਗ੍ਹਾ ਹੁੰਦੀ ਸੀ ਬਸ, ਮੰਨ ਲਓ ਵੱਧ ਤੋਂ ਵੱਧ 15 ਬਾਈ 15 ਦਾ ਰੂਮ ਹੋਊ, ਵੇਖੇ ਤੇ ਘੱਟੋ ਘੱਟ ਆਪਣੇ 50 ਮੁੰਡੇ ਬੈਠੇ ਹੋਣਗੇ।
ਅੱਛਾ।
ਭਾਜੀ ਕਿੱਥੋਂ ਆਏ ਆ?
ਹਾਂ।
ਭਾਜੀ ਕਿਵੇਂ, ਕਿੱਧਰ ਚੱਲੇ ਆ?
ਅੱਛਾ ਜੀ।
ਮੈਂ ਭਰਾ ਜਿੱਥੇ ਤੁਸੀਂ ਚੱਲੇ ਉੱਥੇ ਮੈਂ ਚੱਲਿਆ।
ਹਾਂ।
ਕੋਈ ਖਾਣ ਨੂੰ ਲਿਆਇਆ ਭਾਜੀ?
ਅੱਛਾ ਜੀ।
ਮੈਂ ਖਾਣ ਨੂੰ ਭਰਾਵਾ ਕਿਹੜਾ ਕੋਈ ਹੈਗਾ, ਉਹ ਤਾਂ ਛੂਟ ਵੀ ਇਹਦੇ ਵਿੱਚ ਹੀ ਜ਼ਰੂਰੀ ਹੈਗਾ।
ਹਾਂਜੀ।
ਚਲੋ ਮਾਤਾ ਨੇ ਜੋ ਵੀ ਚੀਜ਼ਾਂ ਪਾਈਆਂ ਸੀ ਉਹਦੇ ਚਲੋ ਵੰਡ ਵੰਡਾ ਕੇ ਖਾ ਲਈਆਂ। ਉਸ ਤਾਂ ਭੁੱਖੇ ਤੇ ਬੈਠੇ ਵਿਚਾਰੇ।
ਠੀਕ ਹੈ ਜੀ।
ਕਿਉਂਕਿ ਉਹ ਨਾ ਇੱਕ ਡੇਰਾ ਕਿਹੜਾ ਬਣਾਇਆ ਸੀ, ਉਹ ਵੀ ਇੱਕ ਪਾਕਿਸਤਾਨੀ ਬੰਦੇ ਦਾ ਸੀ, ਕਿਹੜਾ ਏਜੰਟ ਸੀ।
ਅੱਛਾ ਜੀ।
ਉਹਨਾਂ ਦੀ ਕੋਈ ਗਾਂਹ ਜੁਗਾੜ ਹੀ ਨਹੀਂ ਬਣਦਾ ਸੀ।
ਅੱਛਾ।
ਕੋਈ ਮੰਨ ਲਓ ਆਪਣਾ ਯੂਰਪ ਵਾਸਤੇ ਬੈਠਾ ਸੀ, ਕੋਈ ਅਮਰੀਕਾ ਵਾਸਤੇ ਬੈਠਾ ਸੀ, ਕੋਈ ਕਿਵੇਂ, ਕੋਈ ਕਿਵੇਂ, ਹੈ ਨਾ।
ਹਾਂਜੀ।
ਤੇ ਕਈ ਤਾਂ ਮੁੰਡੇ ਵਿਚਾਰੇ ਅੱਕੇ ਪਏ ਸੀ ਵੀ ਸਾਡਾ ਤੋਂ ਖਹਿੜਾ ਛੁੱਟੇ ਵੀ ਅਸੀਂ ਇੰਡੀਆ ਜਾ ਗਏ।
ਠੀਕ ਹੈ ਜੀ।
ਇਹ ਮਾਸਕੋ ਆ? ਕਹਿੰਦਾ ਹਾਂ ਮਾਸਕੋ ਆ। ਮੈਂ ਕਿਹਾ ਬਈ ਯਾਰ ਬੰਦੇ ਨੇ ਕੋਈ ਲੈਣ ਆਉਣਾ ਸੀ, ਵੀ ਤੁਸੀਂ ਤਾਂ ਨਹੀਂ? ਕਹਿੰਦਾ ਨਹੀਂ ਮੈਂ ਨਹੀਂ ਗਾ।
ਠੀਕ ਹੈ ਜੀ।
ਮੈਂ 10 ਕੁ ਮਿੰਟ ਖੜਾ ਜੀ, ਇੱਕ ਗੱਡੀ ਵਾਲਾ ਆਇਆ।
ਅੱਛਾ।
ਉਹਨੇ ਮੈਨੂੰ ਹੱਥ ਮਾਰਿਆ।
ਹਾਂਜੀ।
ਕਹਿੰਦਾ ਵੀ ਇੰਡੀਆ ਤੋਂ ਆਇਆ? ਮੈਂ ਹਾਂਜੀ। ਕਹਿੰਦਾ ਬਹਿ ਜਾ। ਨਾਲ ਮੈਨੂੰ ਗੱਡੀ 'ਚ ਬਿਠਾ ਲਿਆ। ਬਿਠਾ ਕੇ ਘੱਟੋ ਘੱਟ ਉਹਨੇ 2 ਘੰਟੇ ਦੀ ਡਰਾਈਵ ਕੀਤੀ।
ਅੱਛਾ ਜੀ।
ਗੱਲਾਂ ਬਾਤਾਂ ਕਰਦਾ ਗਿਆ।
ਅੱਛਾ।
ਜਦੋਂ ਕੋਈ ਜੰਗਲ ਏਰੀਆ ਆ ਗਿਆ, ਮੈਨੂੰ ਕਹਿੰਦਾ ਵੀ ਤੂੰ 1500 ਡਾਲਰ ਤੇਰੇ ਕੋਲੇ ਆ।
ਠੀਕ ਹੈ।
ਦੇ। ਮੈਂ ਕਿਹਾ ਨਹੀਂ ਹੈਗੇ ਜੀ।
ਅੱਛਾ।
ਕਹਿੰਦਾ ਵੀਰੇ ਉਹ ਚੀਜ਼ ਛੱਡ ਦੇ।
ਹਾਂ।
ਸਾਨੂੰ ਪਤਾ ਤੂੰ ਕਿੱਥੋਂ ਆਇਆ, ਕਿੱਧਰ ਜਾਣਾ, ਕਿਹਨੇ ਭੇਜਿਆ।
ਅੱਛਾ।
ਮੈਂ ਉਹੀ ਬੰਦਾ।
ਠੀਕ ਹੈ ਜੀ, ਠੀਕ ਹੈ।
ਚਲੋ ਮੈਂ ਕਿਹਾ ਜੀ 50 ਡਾਲਰ ਮੇਰੇ ਜੀ ਉੱਥੇ ਮੰਨ ਲਓ ਤਾਸ਼ਕੰਦ ਉਹਨਾਂ ਨੇ ਏਅਰਪੋਰਟ 'ਚ ਲੈ ਲਏ।
ਲੈ ਲਏ।
ਉਹ ਉਹਨੂੰ ਫੇਰ ਵੀ ਯਕੀਨ ਨਾ। ਮੈਂ 1450 ਡਾਲਰ ਉਹਨੂੰ ਦਿੱਤਾ ਜਦੋਂ, ਉਹ ਕਹਿੰਦਾ ਵੀ ਤੂੰ ਕੱਪੜੇ ਉਤਾਰ।
ਅੱਛਾ।
ਕੱਪੜੇ ਉਤਾਰ ਕੇ ਫੇਰ ਮੈਂ ਉਹਨੂੰ ਤਲਾਸ਼ੀ ਦਿੱਤੀ। ਮੈਂ ਜੀ ਤੁਹਾਨੂੰ ਯਕੀਨ ਆ ਜੀ, ਯਕੀਨ ਕਰੋ, ਮੈਨੂੰ 50 ਡਾਲਰ ਆ ਕਿਹੜੇ ਉੱਥੇ ਦੇ ਕੇ ਬੋਰਡਿੰਗ ਕਾਰਡ ਮੈਨੂੰ ਤਾਂ ਦਿੱਤਾ, ਜਾਂ ਦਿੰਦੇ ਨਹੀਂ ਸੀ।
ਹਾਂ।
ਸੋ ਕਰਦੇ ਕਰਾਉਂਦੇ ਬਾਈ ਉਹਨੇ ਨਾ ਘੱਟੋ ਘੱਟ ਉਹਨੇ 5-6 ਘੰਟੇ ਮੰਨ ਲਓ ਡਰਾਈਵ ਕੀਤੀ ਗੱਡੀ ਤੇ।
ਠੀਕ ਹੈ।
ਉਸ ਦਾ ਸਟੇਸ਼ਨ
ਉਹ ਮਨ 1450 ਡਾਲਰ ਦੇਤਾ ਉਹਨੂੰ?
ਤੇ ਉਹਨੂੰ, ਹਾਂ, ਉਹਨਾਂ ਨੂੰ ਉਹਨਾਂ ਨੂੰ ਦੇਤਾ ਜੀ।
ਲੈ ਲਿਆ ਉਹਨੇ ਫਿਰ।
ਉਹ ਵੀ ਪਾਕਿਸਤਾਨੀ ਬੰਦਾ ਸੀ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਜਦੋਂ ਤੁਰੇ ਗਏ ਆ, ਮੰਨ ਲਓ 6 ਘੰਟੇ ਡਰਾਈਵ ਹੋਇਆ, ਉਸ ਤੋਂ ਬਾਅਦ ਇੱਕ ਸਟੇਸ਼ਨ ਆ ਗਿਆ ਜੀ।
ਠੀਕ ਹੈ।
ਉਹਨੇ ਸਟੇਸ਼ਨ ਤੇ ਮੈਨੂੰ ਟਿਕਟ ਕਟਾ ਕੇ ਦੇ ਦਿੱਤੀ।
ਅੱਛਾ ਜੀ।
ਉਹਨੇ ਮੈਨੂੰ ਸਮਝਾਤਾ ਵੀ ਤੂੰ ਸਟੇਸ਼ਨ ਤੇ ਕਿਹੜੇ ਡੱਬੇ ਤੈਨੂੰ ਬਿਠਾਇਆ, ਤੂੰ ਉੱਥੇ ਹੀ ਬੈਠਣਾ।
ਅੱਛਾ।
ਜਦੋਂ ਸਟੇਸ਼ਨ ਇਹ ਸਾਰੀ ਰਾਤ ਹੀ ਚੱਲਣੀ ਹੈ ਗੱਡੀ।
ਅੱਛਾ।
ਸਵੇਰੇ ਜਦੋਂ ਉਤਰੇਗਾ, ਇੱਥੋਂ ਉਤਰ ਕੇ ਬੱਸ ਤੋਂ ਮੰਨ ਲਓ ਐਂ ਉਤਰਨਾ ਹੀ ਆ ਤੇ ਤੈਨੂੰ ਬੰਦਾ ਫੇਰ ਫੜ ਲੂਗਾ।
ਹਾਂਜੀ। ਠੀਕ ਹੈ।
ਹੁਣ ਸਾਲਾ ਮਨ ਦੇ ਵਿੱਚ ਫੇਰ ਡਰ।
ਹਾਂ।
ਨਾ ਕੋਈ ਲੈਂਗੁਏਜ ਸੀ।
ਅੱਛਾ।
ਉੱਥੋਂ ਦੀ ਲੈਂਗੁਏਜ ਹੋਰ ਆ, ਨਾ ਉੱਥੋਂ ਦੀ ਕੋਈ ਹੈਲੋ ਏ, ਨਾ ਮੈਂ ਕੁਛ ਨਹੀਂ, ਮੈਂ ਚੁੱਪ ਕਰਕੇ ਬੈਠਾ ਰਿਹਾ ਵਿੱਚ। ਨਾ ਖਾਧਾ ਨਾ ਪੀਤਾ, ਕੁਛ ਨਹੀਂ।
ਅੱਛਾ।
ਸਵੇਰੇ ਮੰਨ ਲਓ 7 ਕੁ ਦਾ ਟਾਈਮ ਸੀ, 7 ਕੁ ਵਜੇ ਜਦੋਂ ਟ੍ਰੇਨ ਮੰਨ ਲਓ ਖੜੀ ਲਾਸਟ ਸਟੇਸ਼ਨ ਤੇ।
ਠੀਕ ਹੈ ਜੀ।
ਉੱਥੋਂ ਫੇਰ ਵਾਪਸ ਮੁੜ ਗਈ।
ਅੱਛਾ।
ਉੱਥੋਂ ਜਦੋਂ ਖੜੀ ਤੇ ਜਦੋਂ ਮੈਂ ਉਤਰਿਆ ਤੇ ਨਾਲ ਦੀ ਨਾਲ ਹੀ ਮੇਰਾ ਬੰਦੇ ਨੇ ਗੁੱਟ ਫੜ ਲਿਆ।
ਅੱਛਾ।
ਰੱਬ ਹੀ ਜਾਣੇ ਉਹਨਾਂ ਦੀ ਕੀ ਸੈਟਿੰਗ ਸੀ, ਕੀ ਨਹੀਂ ਸੈਟਿੰਗ ਸੀ, ਕੀ ਉਹ ਮੰਨ ਲਓ ਉਹਨਾਂ ਕੋਲੋਂ ਪਹਿਲਾਂ ਫੋਟੋ ਜਾਂਦੀ ਆ ਜਾਂ ਕੀ ਕਰਦੇ ਆ, ਰੱਬ ਹੀ ਜਾਣੇ।
ਹਾਂ। ਠੀਕ ਹੈ।
ਉਹਨੇ ਮੇਰਾ ਬੈਗ ਫੜ ਕੇ, ਉਹਦੇ ਕੋਲ ਪਿੱਕਾ ਆਇਆ ਸੀ, ਬੈਗ ਫੜ ਕੇ ਉਹਨੇ ਪਿੱਕੇ ਦੇ ਮਗਰ ਟਰਾਲੀ ਸੀ, ਟਰਾਲੀ ਦੇ ਵਿੱਚ ਸੁੱਟ ਲਿਆ, ਮੈਨੂੰ ਵਿੱਚ ਬਿਠਾ ਲਿਆ।
ਅੱਛਾ ਜੀ। ਹਾਂ।
ਕਹਿੰਦਾ ਭਾਊ ਕਿੱਦਾਂ? ਮੈਂ ਠੀਕ ਹੈ ਜੀ।
ਅੱਛਾ।
ਸਫ਼ਰ ਕਿੱਦਾਂ ਰਿਹਾ? ਮੈਂ ਠੀਕ ਹੈ ਜੀ। ਉਹਨੇ ਘੱਟੋ ਘੱਟ ਘੰਟਾ ਕੁ ਮਤਲਬ ਗੱਡੀ ਚਲਾਈ ਤੇ ਇੱਕ ਵੇਅਰ ਹਾਊਸ ਜਿਹਾ ਸੀ
ਅੱਛਾ ਜੀ।
ਤੇ ਉੱਥੇ ਵੇਅਰ ਹਾਊਸ ਦੇ ਵਿੱਚ ਗੱਡੀ ਲਾਈ ਉਹਨੇ, ਸੂਟਕੇਸ ਫੜਿਆ ਸਿੱਧਾ ਮੰਨ ਲਓ ਬਾਹਰ ਸਕ੍ਰੈਪ ਜਿਹਾ ਮੰਨ ਲਓ ਬਣਿਆ ਹੋਇਆ ਸੀ ਉਹਨਾਂ ਦਾ, ਗਡਾਊਨ ਜਿਹਾ ਬਣਿਆ ਹੋਇਆ ਸੀ, ਉਹਦੇ ਸਾਈਡ ਦਾ।
ਹਾਂਜੀ। ਹੂੰ। ਅੱਛਾ।
ਕਹਿੰਦਾ ਵੀ ਇੱਧਰ ਆ ਜਾ। ਮੈਂ ਗਾਂਹ ਜਾ ਕੇ ਵੇਖਿਆ ਤੇ ਘੱਟੋ ਘੱਟ ਆਪਣੇ 50 ਮੁੰਡੇ ਬੈਠੇ ਹੋਣਗੇ।
ਅੱਛਾ।
ਭਾਜੀ ਕਿੱਥੋਂ ਆਏ ਆ?
ਹਾਂ।
ਭਾਜੀ ਕਿਵੇਂ, ਕਿੱਧਰ ਚੱਲੇ ਆ?
ਅੱਛਾ ਜੀ।
ਮੈਂ ਭਰਾ ਜਿੱਥੇ ਤੁਸੀਂ ਚੱਲੇ ਉੱਥੇ ਮੈਂ ਚੱਲਿਆ।
ਹਾਂ।
ਕੋਈ ਖਾਣ ਨੂੰ ਲਿਆਇਆ ਭਾਜੀ? ਮੈਂ ਖਾਣ ਨੂੰ ਭਰਾਵਾ ਕਿਹੜਾ ਕੋਈ ਹੈਗਾ, ਉਹ ਤਾਂ ਸੂਟਕੇਸ ਦੇ ਵਿੱਚ ਹੀ ਜੋ ਵੀ ਹੈਗਾ।
ਅੱਛਾ ਜੀ। ਹਾਂਜੀ।
ਚਲੋ ਮਾਤਾ ਨੇ ਜੋ ਵੀ ਚੀਜ਼ਾਂ ਪਾਈਆਂ ਸੀ ਉਹਦੇ ਚਲੋ ਵੰਡ ਵੰਡਾ ਕੇ ਖਾ ਲਈਆਂ। ਉਸ ਤਾਂ ਭੁੱਖੇ ਤੇ ਬੈਠੇ ਵਿਚਾਰੇ, ਕਿਉਂਕਿ ਉਹ ਨਾ ਇੱਕ ਡੇਰਾ ਕਿਹੜਾ ਬਣਾਇਆ ਸੀ, ਉਹ ਵੀ ਇੱਕ ਪਾਕਿਸਤਾਨੀ ਬੰਦੇ ਦਾ ਸੀ, ਕਿਹੜਾ ਏਜੰਟ ਸੀ ਮਾਸਕੋ ਵੀ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਉਹ ਮੁੰਡੇ ਵਿਚਾਰੇ ਤੁਸੀਂ ਯਕੀਨ ਮੰਨੋ ਵੀ ਕਈ ਮੁੰਡੇ ਤਾਂ ਉੱਥੇ ਸਾਲ ਸਾਲ ਹੀ ਹੋ ਗਿਆ ਸੀ ਵੀ ਬੈਠਿਆਂ ਨੂੰ,
ਅੱਛਾ ਜੀ। ਠੀਕ ਹੈ।
ਵੀ ਉਹਨਾਂ ਦੀ ਕੋਈ ਗਾਂਹ ਜੁਗਾੜ ਹੀ ਨਹੀਂ ਬਣਦਾ ਸੀ।
ਅੱਛਾ।
ਕੋਈ ਮੰਨ ਲਓ ਆਪਣਾ ਯੂਰਪ ਵਾਸਤੇ ਬੈਠਾ ਸੀ, ਕੋਈ ਅਮਰੀਕਾ ਵਾਸਤੇ ਬੈਠਾ ਸੀ, ਕੋਈ ਕਿਵੇਂ ਕੋਈ ਕਿਵੇਂ, ਹੈ ਨਾ।
ਹਾਂਜੀ।
ਤੇ ਕਈ ਤਾਂ ਮੁੰਡੇ ਵਿਚਾਰੇ ਅੱਕੇ ਪਏ ਸੀ ਵੀ ਸਾਡਾ ਤੋਂ ਖਹਿੜਾ ਛੁੱਟੇ, ਵੀ ਅਸੀਂ ਇੰਡੀਆ ਹੀ ਜਾ ਵੜੀਏ, ਕਿਉਂਕਿ ਡੌਂਕੀ ਆ ਕਿਹੜਾ ਬੈਠਾ, ਡੌਂਕੀ ਦਾ ਨਾਂ ਛੋਟਾ ਤੇ ਇੱਕ ਡੌਂਕੀ ਲਾਉਣੀ ਆ ਨਾ ਜੀ, ਤੇ ਇਹ ਬੜੇ ਦਿਲ ਨਾਲ ਲੱਗਦੀ ਹੈ ਜੀ।
ਠੀਕ ਹੈ ਜੀ। ਹਾਂਜੀ। ਦਿਲ ਨਾਲ।
ਤੇ ਉੱਥੇ ਭਾਈ ਤੁਸੀਂ ਯਕੀਨ ਮੰਨੋ ਮੈਂ ਵੀ ਮਹੀਨਾ ਕੱਟਿਆ ਉਸੇ ਜਗ੍ਹਾ ਦੇ ਵਿੱਚ।
ਠੀਕ ਹੈ ਜੀ।
ਉੱਥੇ ਸਿਰਫ ਨਾ ਬੈਠਣ ਨੂੰ ਜਗ੍ਹਾ ਹੁੰਦੀ ਸੀ, ਬਸ ਮੰਨ ਲਓ ਵੱਧ ਤੋਂ ਵੱਧ ਉਹ 15 ਬਾਈ 15 ਦਾ ਰੂਮ ਹੋਊਗਾ ਜੀ, ਕਿਹਦੇ ਵਿੱਚ ਮੰਨ ਲਓ 60-70 ਮੁੰਡੇ ਸੀ।
ਅੱਛਾ ਜੀ। ਅੱਛਾ।
ਵੀ ਜੇ ਆਪਾਂ ਮੰਨ ਲਓ ਬਾਥਰੂਮ ਵੀ ਕਰਦੇ ਨਾ ਬਾਈ, ਤੁਸੀਂ ਯਕੀਨ ਮੰਨੋ ਵੀ ਬਾਥਰੂਮ ਵੀ ਬਰਫ਼ ਬਣ ਜਾਂਦੀ ਸੀ, ਇੰਨੀ ਕੁ ਸੀ।
ਅੱਛਾ।
ਹਾਂ, ਉੱਥੇ ਨਹਾ ਸਕਦੇ ਨਹੀਂ, ਨਹਾਉਂਦੇ ਸੀ, ਪਾਣੀ ਇਦਾਂ ਦਾ ਵੀ ਬੰਦੇ ਦੇ ਖੁਰਕ ਪੈ ਜਾਂਦੀ ਹੈ।
ਤੇ ਉੱਪਰ। ਅੱਛਾ।
ਮੂੰਹ ਵੀ ਧੋਣ ਵਾਸਤੇ ਉਹ ਅੱਡ ਕੈਂਪਰ ਲਿਆਉਂਦੇ ਸੀ, ਉਹਦੇ ਨਾਲ ਹੀ ਆਪਦਾ ਜੇ ਮੰਨ ਲਓ ਮੂੰਹ ਕਿਸੇ ਨੇ ਧੋਣਾ, ਕੁਰਲੀ ਕਰਨੀ ਆ, ਉਹਦੇ ਵਾਸਤੇ ਉਹ ਉੱਥੋਂ ਕਿਹੜਾ ਲੋਕਲ ਪਾਣੀ ਆ, ਕਿਹੜਾ ਮੰਨ ਲਓ ਉੱਥੋਂ ਦਾ ਪੀਣ ਵਾਲਾ ਪਾਣੀ ਯੋਗ ਨਹੀਂ ਹੈਗਾ, ਪਾਣੀ ਨਹੀਂ ਪੀ ਸਕਦੇ ਉਹ।
ਠੀਕ ਹੈ ਜੀ। ਠੀਕ ਹੈ ਜੀ। ਤੇ ਸੌਣ ਨੂੰ ਫਿਰ ਜਦੋਂ ਸੌਂਦੇ ਸੀ ਉਹਨਾਂ ਨੇ ਦਿੱਤੇ ਫਿਰ ਕੰਬਲ ਕੁੰਬਲ?
ਸੌਣ ਬਈ ਐਂ ਸੀ ਵੀ ਕੋਈ ਸਿੱਧਾ ਹੋ ਜਾਂਦਾ ਸੀ, ਕੋਈ ਮਾੜਾ ਟੇਢਾ ਹੋ ਜਾਂਦਾ ਸੀ, ਵੀ ਰਲ ਮਿਲ ਕੇ ਆਪਦਾ ਮਹੀਨਾ ਕੱਟਿਆ ਉੱਥੇ ਜੀ।
ਕੰਬਲ ਕੁੰਬਲ ਦਿੰਦੇ ਸੀ ਉਹ ਫਿਰ?
ਹਾਂ, ਕੰਬਲ ਹੈ ਜੀ, ਕੰਬਲ ਸੀ ਬੜੇ ਮੰਨ ਲਓ ਐਡੇ ਗੰਦੇ ਸੀ ਯਾਰ ਵੀ ਮੰਨ ਲਓ ਜੇਲ੍ਹਾਂ ਦੇ ਵਿੱਚ ਵੀ ਨਹੀਂ ਉੱਦਾਂ ਦੇ ਕੰਬਲ ਹੁੰਦੇ ਕਿਤੇ ਕਿਹੜੇ ਉਹ ਸੀ।
ਅੱਛਾ।
ਉੱਥੇ ਇੱਕ ਮਜਬੂਰੀ ਬੰਦੇ ਦੀ ਬਣ ਜਾਂਦੀ ਆ, ਉਹ ਕੋੜ ਗਰਲੇ ਵਾਲੀ ਗੱਲ ਬਣ ਜਾਂਦੀ ਹੈ ਵੀ ਨਾ ਛੱਡ ਸਕਦਾ ਤੇ ਨਾ ਮੰਨ ਲਓ ਉਹਨੂੰ ਫੜ ਸਕਦਾ।
ਹਾਂ।
ਉਹ ਨਾ ਤਾਂ ਪਿੱਛੇ ਨੂੰ ਆ ਸਕਦੇ ਸੀ ਕਿਉਂਕਿ ਵੇਚ ਵੱਟ ਕੇ ਗਏ ਸੀ, ਤੇ ਪਿੱਛੇ ਦਾ ਮੰਨ ਲਓ ਦਿਮਾਗ ਦੇ ਵਿੱਚ ਹੈ ਹੀ ਸੀ ਵੀ ਪਿੱਛੇ ਜਾਣਾ।
ਠੀਕ ਹੈ। ਠੀਕ ਹੈ ਜੀ।
ਤੇ
ਤੇ ਉਹ ਖਾਣ ਪੀਣ ਨੂੰ ਕੀ ਦਿੱਤਾ ਜਾਂਦਾ ਸੀ ਫਿਰ ਉੱਥੇ ਜਦੋਂ ਤੁਸੀਂ ਮਹੀਨਾ ਰੁਕੇ?
ਖਾਣ ਪੀਣ ਨੂੰ ਬਈ ਨਾ ਡੌਰੋਟੀ ਸੀ ਇੱਕ ਗੋਲ ਜਿਹੀ ਜਿਹੜੀ ਲੰਮੀ ਡੌਰੋਟੀ ਹੁੰਦੀ ਆ, ਤੇ ਪੀਟਾ ਬ੍ਰੈਡ ਆ ਜਿਹਨੂੰ ਕਹਿ ਦਿੰਦੇ ਆਪਾਂ, ਉਹ ਪੀਟਾ ਬ੍ਰੈਡ ਦਿੰਦੇ ਸੀ ਤੇ ਨਾਲ ਇੱਕ ਅੱਧਾ ਆਲੂ ਦੇ ਦਿੰਦੇ ਸੀ, ਬਾਈ ਹੀ ਖਾਣ ਨੂੰ ਹੁੰਦਾ ਸੀ, ਤੇ ਜਾਂ ਕੌਫੀ ਦਿੰਦੇ ਸੀ ਮੰਨ ਲਓ ਜਿਹੜੀ ਮੰਨ ਲਓ ਪਾਣੀ ਗਰਮ ਕਰਕੇ ਵਿੱਚ ਥੋੜ੍ਹੀ ਕੌਫੀ ਪਾ ਤੀ ਜਾਂ ਕੌਫੀ ਦੇਣੀ ਸੀ।
ਠੀਕ ਹੈ। ਅੱਛਾ। ਅੱਛਾ ਜੀ। ਠੀਕ ਹੈ, ਬਿਨਾਂ ਦੁੱਧ ਤੋਂ।
ਹਾਂ, ਵੀ ਉਹ ਬਲੈਕ ਕੌਫੀ ਕਿਹਨੂੰ ਕਹਿੰਦੇ ਜੀ।
Black tea.
ਹਾਂਜੀ, ਉਹ ਮੰਨ ਲਓ ਉੱਥੇ ਵੀ ਮੰਨ ਲਓ ਮਹੀਨਾ ਕੁ ਕੱਟਿਆ ਬਾਈ, ਬੜਾ ਸੰਘਰਸ਼ ਲੜਿਆ ਉੱਥੇ। ਫਿਰ ਕਰਦੇ ਕਰਾਉਂਦੇ ਫਿਰ ਮੈਂ ਆਪਦੇ ਘਰੇ ਫੋਨ, ਉੱਥੋਂ ਪਰਦੇ ਨਾਲ ਫੋਨ ਕੀਤਾ ਵੀ ਮੈਂ ਤਾਂ ਇੱਥੇ ਬਹੁਤ ਤੰਗ ਆ।
ਅੱਛਾ।
ਫਿਰ ਚਲੋ ਇਹਨਾਂ ਨੇ ਮੰਨ ਲਓ ਏਜੰਟ ਨੂੰ ਖਿੱਚਿਆ, ਏਜੰਟ ਨੂੰ ਖਿੱਚ ਖਿਚਾ ਕੇ ਵੀ ਤੈਨੂੰ 12 ਲੱਖ ਰੁਪਈਆ ਵੀ ਦਿੱਤਾ ਤੇ ਬੰਦਾ ਫਿਰ ਵੀ ਸਾਡੇ ਮੰਨ ਲਓ ਉੱਥੇ ਅੜਿਆ ਪਿਆ।
ਹੂੰ। ਅੱਛਾ। ਹਾਂ।
ਚਲੋ ਇਹਨਾਂ ਨੇ ਕੋਈ ਪ੍ਰੈਸ਼ਰ ਪਾਇਆ ਤੇ ਕਰਦੇ ਕਰਾਉਂਦੇ ਮੈਨੂੰ ਕਹਿੰਦੇ ਵੀ ਤੇਰਾ ਵੀਜ਼ਾ ਆ ਗਿਆ ਫਰਾਂਸ ਦਾ।
ਅੱਛਾ।
ਉੱਥੋਂ ਉਹਨਾਂ ਦੀ ਸੈਟਿੰਗ ਸੀ, ਉਹਨਾਂ ਨੇ ਏਅਰਪੋਰਟ ਤੋਂ, ਉੱਥੋਂ ਮੈਂ ਇਕੱਲਾ ਹੀ ਸਿੰਗਲ ਹੀ ਗਿਆ ਸੀ ਬੰਦਾ।
ਅੱਛਾ।
ਉੱਥੋਂ ਜਦੋਂ ਮਾਸਕੋ ਤੋਂ ਗਿਆ ਨਾ ਮੈਂ ਜੀ, ਤੇ ਉਹ ਮੈਨੂੰ ਸਿੰਗਲ ਚੜਾ ਕੇ ਆਏ।
ਠੀਕ ਹੈ। ਅੱਛਾ।
ਚਲੋ ਉਹਨੇ ਸੈਟਿੰਗ ਸ਼ੂਟਿੰਗ ਕਰਕੇ ਉਹਨਾਂ ਨੇ ਮੰਨ ਲਓ ਏਅਰਪੋਰਟ ਤੇ ਚੜ੍ਹਾਤਾ।
ਹਾਂਜੀ।
ਏਅਰਪੋਰਟ ਤੇ ਚੜ੍ਹਾਤਾ ਬਈ, ਤੇ ਜਦੋਂ ਉਹ ਏਜੰਟ ਨੇ ਜਿਵੇਂ ਜਿਵੇਂ ਕਿਹਾ ਉਸ ਤਰ੍ਹਾਂ ਆਪਾਂ ਤਾਂ ਉਵੇਂ ਹੀ ਕਰਨਾ ਨਾ।
ਠੀਕ ਹੈ ਜੀ।
ਏਅਰਪੋਰਟ ਤੋਂ ਚੜ੍ਹਾ ਕੇ ਤੇ ਉਹ ਜਾਣਾ ਸੀ ਪੈਰਿਸ ਏਅਰਪੋਰਟ ਤੇ।
ਅੱਛਾ।
ਪੈਰਿਸ ਏਅਰਪੋਰਟ ਤੇ ਜਾਣਾ, ਉਹ ਕਹਿੰਦਾ ਜੀ ਜਦੋਂ ਤੁਹਾਡੀ ਪਹਿਲਾਂ ਤੁਸੀਂ ਬੈਠਣਾ, ਕੋਈ ਕੁਛ ਨਹੀਂ ਕਰਨਾ ਆਪਦਾ, ਜੇ ਰੋਟੀ ਪਾਣੀ ਕੋਈ ਦੇਊਗਾ ਤਾਂ ਲੈਣਾ। ਪਹਿਲਾ ਨੰਬਰ ਤਾਂ ਉਹਦੀ ਟਿਕਟ ਹੀ ਇੱਦਾਂ ਦੀ ਕਰਾਉਂਦੇ, ਉਹਦੇ ਵਿੱਚ ਕੁਛ ਵੀ ਨਹੀਂ ਹੁੰਦਾ।
ਅੱਛਾ।
ਤੇ ਵੈਸੇ ਉਹਨਾਂ ਨੇ ਇੱਕ ਮੰਨ ਲਓ ਕੌਫੀ ਦਾ ਕੱਪ ਦਿੱਤਾ ਵਿੱਚ।
ਅੱਛਾ ਜੀ।
ਤੇ ਉਸ ਤੋਂ ਬਾਅਦ ਉਹ ਕਹਿੰਦਾ ਜੀ ਜਦੋਂ ਅਨਾਊਂਸਮੈਂਟ ਹੁੰਦੀ ਹੈ ਨਾ ਵੀ ਬੈਲਟ ਲੱਗਣ ਦੀ, ਵੀ ਤੁਸੀਂ ਹੁਣ ਮੰਨ ਲਓ ਜਹਾਜ਼ ਲੈਂਡ ਹੋਣਾ ਤੇ ਬੈਲਟ ਲਾ ਲਓ, ਉਸ ਤੋਂ ਬੈਲਟ ਲਾਉਣ ਤੋਂ ਪਹਿਲਾਂ ਹੀ ਉਸੇ ਟਾਈਮ ਤੁਸੀਂ ਮੰਨ ਲਓ ਪਾਸਪੋਰਟ ਚੱਕਣਾ ਆਪਣਾ, ਪਾਸਪੋਰਟ ਹੱਥ 'ਚ ਹੀ ਰੱਖਿਓ, ਬੈਗ 'ਚ ਨਹੀਂ ਪਾਉਣਾ।
ਹਾਂਜੀ। ਹਾਂਜੀ। ਹੂੰ। ਠੀਕ ਹੈ।
ਪਾਸਪੋਰਟ ਮੈਂ ਫੜਿਆ, ਕਹਿੰਦਾ ਫਲੱਸ਼ ਕਰ ਦੇਣਾ ਜਾ ਕੇ ਪਾਸਪੋਰਟ।
ਅੱਛਾ।
ਮੈਂ ਉਹਨੂੰ ਬਹੁਤ ਤੋੜਿਆ ਮਰੋੜਿਆ, ਉਹ ਕਿਹੜਾ ਪਾਸਪੋਰਟ ਬਾਈ ਕਿੱਥੇ ਮੰਨ ਲਓ ਉਹਦੀ ਫੋਟੋ ਨਹੀਂ ਮਿਟਦੀ, ਨਾ ਐਡਰੈਸ ਮਿਟਦਾ।
ਹਾਂ, ਮਿਟ ਗਏ। ਅੱਛਾ।
ਉਹ ਚਲੋ ਮੈਂ ਜਿਵੇਂ ਮੈਨੂੰ ਲੋਟ ਆਇਆ ਖਿੱਚ ਧੂ ਕੇ ਤੇ ਉਹਨੂੰ ਮੈਂ ਪਾੜ ਪੜਾ ਕੇ ਉਹਨੂੰ ਫਲੱਸ਼ ਕਰਦਾ।
ਹਾਂ।
ਏਅਰਪੋਰਟ 'ਤੇ ਉਤਰੇ ਜੀ, ਏਅਰਪੋਰਟ 'ਤੇ ਮੰਨ ਲਓ ਲੈਂਡ ਹੋਇਆ ਜਦੋਂ ਜਹਾਜ਼, ਉਸ ਤੋਂ ਬਾਅਦ ਬਈ ਬੱਸ ਆਈ, ਬੱਸ ਤੋਂ ਵਿੱਚ ਸਾਰੇ ਜਿੰਨੇ ਵੀ ਯਾਤਰੀ ਵਿੱਚ ਬਹਿ ਕੇ ਚਲੋ ਏਅਰਪੋਰਟ ਦੇ ਵਿੱਚ ਆ ਗਏ।
ਠੀਕ ਹੈ ਜੀ।
ਉੱਥੇ ਮੇਰੇ ਕੋਲ ਐਡਾ ਬੈਗ, ਮੈਨੂੰ ਸਮਝ ਨਾ ਆਵੇ ਮੈਂ ਬੈਗ ਖਿੱਚਾਂ ਕਿ ਮੈਂ ਆਪਣੇ ਆਪ ਨੂੰ ਖਿੱਚਾਂ।
ਅੱਛਾ।
ਇੱਕ ਮੰਨ ਲਓ ਡਰ ਮਨ ਦੇ ਵਿੱਚ ਬਹੁਤ ਜ਼ਿਆਦਾ, ਤੇ ਡਰ ਹੁੰਦਾ ਵੀ ਆ।
ਹਾਂ।
ਹੁਣ ਆਪਾਂ ਜੇ ਇੱਥੋਂ ਮੰਨ ਲਓ ਹੋਰ ਕਿਸੇ ਆਪਣੇ ਮੰਨ ਲਓ ਪੰਜਾਬ ਦੇ ਵਿੱਚ ਹੀ ਕਿਸੇ ਸਿਟੀ 'ਚ ਰਾਤ ਕੱਟਣੀ ਪੈ ਜਾਏ ਨਾ ਜੀ, ਉੱਥੇ ਵੀ ਡਰ ਹੁੰਦਾ ਤੇ ਆਪਾਂ ਤਾਂ ਬਹੁਤ ਮੰਨ ਲਓ ਪਾਰ ਗਏ ਸੀ ਨਾ ਜੀ।
ਹਾਂਜੀ ਹਾਂਜੀ, ਹੁੰਦਾ ਹੁੰਦਾ। ਹੂੰ।
ਤੇ ਉੱਥੇ ਹੁਣ ਸਭ ਦੁਨੀਆ ਲੰਘ ਗਈ, ਮੈਂ ਮੰਨ ਲਓ ਕ੍ਰੋਸ ਕਰਨ ਲੱਗਿਆ, ਉਹ ਕਹਿੰਦੇ ਵੀ ਪਾਸਪੋਰਟ ਦਿਓ, ਮੈਂ ਪਾਸਪੋਰਟ ਤਾਂ ਹੈ ਨਹੀਂ ਗਾ ਜੀ।
ਅੱਛਾ।
ਜਦੋਂ ਉਹਨਾਂ ਨੂੰ ਪਤਾ ਪਾਸਪੋਰਟ ਹੈ ਨਹੀਂ ਗਾ, ਪੰਜਾਬੀ ਬੰਦਾ, ਉਹਨਾਂ ਨੂੰ ਪਤਾ ਲੱਗ ਗਿਆ, ਕਹਿੰਦੇ ਤੁਸੀਂ ਉਹ ਵੇਟਿੰਗ 'ਚ ਬੈਠੋ।
ਠੀਕ ਹੈ।
ਤੇ ਕੁਰਸੀ 'ਤੇ ਬੈਠਾ, ਫਿਰ ਮੈਨੂੰ ਉੱਥੇ ਕਿਤੇ ਜਾ ਕੇ ਫਿਰ ਮੈਂ ਆਪਦਾ ਬੈਗ ਖਿੱਚਿਆ, ਮੈਂ ਦੂਜੇ ਕਾਊਂਟਰ 'ਤੇ ਉੜ ਗਿਆ ਜੀ।
ਅੱਛਾ।
ਉਹਨਾਂ ਨੂੰ ਜਦੋਂ ਉਹ ਬੰਦੇ ਦੀ ਨਾ ਅੱਖ ਵੇਖ ਕੇ ਦੱਸ ਦਿੰਦੇ ਵੀ ਬੰਦਾ ਇਹ ਕਿਉਂ ਕਿਵੇਂ ਆਇਆ ਇਹ।
ਠੀਕ ਹੈ ਜੀ।
ਮੈਂ ਕੋਈ 15 ਕੁ ਮਿੰਟ ਬੈਠਾ ਤੇ 15 ਮਿੰਟਾਂ ਬਾਅਦ ਉੱਥੇ ਪੁਲਿਸ ਆ ਗਈ।
ਹਾਂਜੀ।
ਪੁਲਿਸ ਨੇ ਪਹਿਲਾਂ ਮੇਰੇ ਨਾਲ ਗੱਲ ਕੀਤੀ, ਚਲੋ ਉਹਨਾਂ ਦੀ ਮੈਨੂੰ ਸਮਝ ਨਹੀਂ ਆਈ, ਉਹਨਾਂ ਨੇ ਟਰਾਂਸਲੇਟਰ ਲਿਆਂਦਾ ਵੀ ਤੂੰ ਕਿੱਥੋਂ ਆਇਆ।
ਅੱਛਾ।
ਮੈਂ ਜੀ ਮੈਨੂੰ ਕਿਤੋਂ ਨਹੀਂ ਪਤਾ ਵੀ ਮੈਂ ਕਿੱਥੋਂ ਆਇਆ।
ਅੱਛਾ।
ਕਹਿੰਦੇ ਪਾਸਪੋਰਟ, ਮੈਂ ਪਾਸਪੋਰਟ ਵੀ ਨਹੀਂ ਗਈ।
ਹਾਂ।
ਚਲੋ ਜਿਵੇਂ ਜਿਵੇਂ ਮੈਨੂੰ ਏਜੰਟ ਨੇ ਸਿਖਾਇਆ ਸੀ, ਉਹ ਉਹਨਾਂ ਨਾਲ ਮੈਂ ਗੱਲਾਂ ਕਰਦਾ ਰਿਹਾ।
ਠੀਕ ਹੈ।
ਉਹਨਾਂ ਨੇ ਮੇਰੇ ਹੱਥ ਕੜੀ ਲਾ ਲਈ ਏਅਰਪੋਰਟ ਦੇ ਵਿੱਚ ਹੀ।
ਅੱਛਾ। ਹਾਂ।
ਹੱਥ ਕੜੀ ਲਾ ਕੇ ਤੇ ਮੈਨੂੰ ਏਅਰਪੋਰਟ ਦੇ ਵਿੱਚ ਨਾ ਇੱਕ ਰੂਮ ਬਣਾਏ ਹੁੰਦੇ ਇਹਨਾਂ ਦੇ ਜੀ, ਉਸ ਰੂਮ ਦੇ ਵਿੱਚ ਲੈ ਗਏ।
ਅੱਛਾ। ਠੀਕ ਹੈ ਜੀ।
ਉਸ ਰੂਮ ਦੇ ਵਿੱਚ ਲੈ ਗਏ ਤੇ ਉਹ ਰੂਮ ਦੇ ਵਿੱਚ ਲੈ ਗਏ ਤੇ ਉਹ ਕਹਿੰਦੇ ਵੀ ਹਾਂ ਵੀ, ਟਰਾਂਸਲੇਟਰ ਕਹਿੰਦਾ ਵੀ ਤੂੰ ਪਹਿਲਾਂ ਤਾਂ ਮੇਰਾ ਲਵਾ ਲਈ ਬੈਲਟ, ਲਵਾ ਲਈ, ਬੈਲਟ ਲੱਗੀ ਸੀ, ਫੀਤੇ ਸੀ ਬੂਟਾਂ ਦੇ ਵਿੱਚ, ਉਹ ਵੀ ਕਢਾਤੇ।
ਹੂੰ। ਅੱਛਾ।
ਤੇ ਹੋਰ ਜਿਹੜਾ ਮੇਰੇ ਕੋਲ ਬੈਗ ਸੀ, ਜੋ ਵੀ ਸਮਾਨ ਸੀ, ਉਹਨਾਂ ਨੇ ਆਪਦਾ ਜਮ੍ਹਾਂ ਕਰ ਲਿਆ।
ਅੱਛਾ।
ਰੂਮ 'ਚ ਵਾੜਤਾ। ਉਹ ਕਹਿੰਦੇ ਵੀ ਸਹੀ ਸਹੀ ਦੱਸ ਵੀ ਤੂੰ ਆਇਆ ਕਿੱਥੋਂ ਆ, ਕਿੱਥੇ ਜਾਣਾ, ਕੀ ਆ ਕੀ ਨਹੀਂ।
ਹੂੰ।
ਮੈਂ ਕਿਹਾ ਜੀ ਮੈਨੂੰ ਕੋਈ ਪਤਾ ਨਹੀਂ, ਮੇਰੀ ਮੰਨ ਲਓ ਯਾਦਦਾਸ਼ਤ ਨਹੀਂ ਕੰਮ ਕਰਦੀ।
ਅੱਛਾ।
ਜਿਵੇਂ ਜਿਵੇਂ ਮੈਨੂੰ ਮੰਨ ਲਓ ਉਹਨੇ ਏਜੰਟ ਨੇ ਮੇਰੇ ਮੈਮਰੀ ਮੰਨ ਲਓ ਪਾਈ ਸੀ ਤੇ ਮੈਂ ਉਵੇਂ ਉਵੇਂ ਬੋਲੀ ਗਿਆ।
ਹਾਂ, ਠੀਕ ਹੈ।
ਉਹਨਾਂ ਨੇ ਚਲੋ ਕਰ ਕਰਾ ਕੇ ਜੀ, ਉਹ ਕਹਿੰਦਾ ਵੀ ਤੈਨੂੰ ਦੱਸਣਾ ਪੈਣਾ ਵੀ। ਮੈਂ ਕਿਹਾ ਜੀ ਮੈਨੂੰ ਪਤਾ ਹੀ ਨਹੀਂ ਮੈਂ ਕਿੱਥੋਂ ਆਇਆ ਜੀ।
ਹੂੰ।
ਮੈਨੂੰ ਘੱਟੋ ਘੱਟ ਉਹਨਾਂ ਨੇ ਮੰਨ ਲਓ ਅੱਧਾ ਘੰਟਾ ਮੇਰੀ ਇੰਟਰਵਿਊ ਲਈ, ਕਾਫੀ ਕੁਝ ਪੁੱਛਦੇ ਰਹੇ ਵੀ ਤੈਨੂੰ ਦੱਸਣਾ ਪੈਣਾ ਜਾਂ ਤੈਨੂੰ ਜੇਲ੍ਹ ਲੈ ਜਾਂਗੇ ਅਸੀਂ ਆ ਜੋ। ਤੇ ਮਨ ਦੇ ਵਿੱਚ ਡਰ।
ਹੂੰ।
ਫਿਰ ਮੈਂ ਕਿਹਾ ਵੀ ਉਹ ਵੀ ਮੰਨ ਲਓ ਏਜੰਟ ਨੇ ਵੀ ਕਿਹਾ ਸੀ ਵੀ ਤੈਨੂੰ ਜੇਲ੍ਹ ਲੈ ਕੇ ਜਾਣਗੇ।
ਹਾਂ।
ਤੇ ਮੈਨੂੰ ਕਰਦੇ ਕਰਾਉਂਦੇ ਚਲੋ ਜੀ ਮੇਰੇ ਹੱਥ ਕੜੀ ਲਾਈ ਉਹਨਾਂ ਨੇ ਤੇ ਮੈਨੂੰ ਜੇਲ੍ਹ ਲੈ ਗਏ ਜੀ।
ਠੀਕ ਹੈ।
ਜੇਲ੍ਹ ਮੈਨੂੰ ਨਾ ਉੱਥੇ ਰੱਖਿਆ ਭਾਈ 26 ਦਿਨ ਰੱਖਿਆ ਜੀ।
ਅੱਛਾ।
ਫਰਾਂਸ।
ਠੀਕ ਹੈ। ਤੇ
ਉੱਥੇ ਨਾ ਫਰਾਂਸ ਦੇ ਨਾਲ ਹੈਗਾ, ਫਰਾਂਸ ਦੇ ਨਾਲ ਇੱਕ ਛੋਟਾ ਇੱਕ ਸ਼ਹਿਰ ਆ, ਉੱਥੇ ਮੈਨੂੰ ਲੈ ਗਏ ਜੀ।
ਅੱਛਾ ਜੀ। ਠੀਕ ਹੈ, ਜੇਲ੍ਹ 'ਚ।
ਜੇਲ੍ਹ 'ਚ ਹੀ, ਹਾਂ। ਉਹਦੇ ਜੇਲ੍ਹ 'ਚ ਮੈਨੂੰ 26 ਦਿਨ ਰੱਖਿਆ ਜੀ।
ਪਹਿਲਾਂ ਹੋਰ ਵੀ ਮੁੰਡੇ ਸੀ ਉੱਥੇ ਜੇਲ੍ਹ 'ਚ ਆਪਣੇ?
ਜੇਲ੍ਹ ਦੇ ਵਿੱਚ ਮੁੰਡੇ ਆਪਣੇ ਬਹੁਤ ਸੀ, ਪਾਕਿਸਤਾਨੀ ਸੀ, ਕਾਫੀ ਮੁੰਡੇ ਸੀ ਜੀ।
ਕੁੜੀਆਂ ਵੀ ਸੀਗੀਆਂ ਡੌਂਕੀ 'ਚ?
ਕੁੜੀਆਂ ਵੀ ਹੈਗੀਆਂ ਡੋਂਕੀ 'ਚ ਜੀ, ਆਪਣੀਆਂ ਨਹੀਂ ਸੀ ਡੋਂਕੀ 'ਚ ਕੁੜੀਆਂ।
ਠੀਕ ਹੈ। ਅੱਛਾ।
ਪਾਕਿਸਤਾਨੀ ਹੋ ਗਈਆਂ ਜਾਂ ਇੱਧਰ ਆਪਣੀਆਂ ਦੂਜੀਆਂ ਹੋ ਗਈਆਂ, ਨੇਪਾਲਣਾਂ ਨਪੂਲਣਾਂ ਆਈਆਂ, ਇਹ ਜ਼ਿਆਦਾ ਸੀ।
ਅੱਛਾ ਅੱਛਾ।
ਇਹ ਲੋਕ ਡੋਂਕੀ ਜ਼ਿਆਦਾ ਲਾਉਂਦੇ ਆ ਜੀ।
ਤੇ ਉਸ ਜੇਲ੍ਹ ਦੇ ਵਿੱਚ ਫਿਰ ਰਹਿਣ ਸਹਿਣ ਕੀ ਸੀਗਾ, ਕਿਵੇਂ ਮੰਨ ਕੇ ਚੱਲੋ ਵੀ?
ਜੇਲ੍ਹ ਦੇ ਵਿੱਚ ਰਹਿਣ ਸਹਿਣ ਬਈ ਇਹਨਾਂ ਦੇ ਨਾ ਰੂਮ ਬਣਾਏ ਹੁੰਦੇ ਆ, ਕਿਵੇਂ ਕਿ ਦੋ ਬੰਦੇ ਉਹਦੇ ਵਿੱਚ ਰੂਮ 'ਚ ਪੈਂਦੇ ਆ, ਬੈੱਡ ਹੁੰਦਾ ਇੱਕ ਥੱਲੇ ਬੈੱਡ, ਇੱਕ ਉੱਪਰ ਬੈੱਡ ਆ।
ਠੀਕ ਹੈ।
ਇੱਕ ਬੰਦਾ ਥੱਲੇ ਸੌਂ ਜਾਂਦਾ, ਇੱਕ ਉੱਪਰ ਸੌਂ ਜਾਂਦਾ ਨਾ। ਛੋਟੀ ਟੋਇਲਟ ਹੁੰਦੀ ਆ, ਨਾਲ ਛੋਟਾ ਸਿੰਕ ਹੁੰਦਾ ਜੀ।
ਠੀਕ ਹੈ। ਅੱਛਾ।
ਵੀ ਉਹ 4 ਬਾਈ ਮੰਨ ਲਓ ਉਹਨੂੰ ਆਪਾਂ 6 ਕਹਿ ਸਕਦੇ ਹਾਂ, 4 ਬਾਈ 6 ਦਾ ਆਪਾਂ ਮੰਨ ਲਓ ਛੋਟਾ ਜਿਹਾ ਰੂਮ ਹੁੰਦਾ ਜੀ।
ਠੀਕ ਹੈ।
ਉਹਦੇ ਵਿੱਚ ਹੀ ਗੁਜ਼ਾਰਾ ਕਰਨਾ ਪੈਂਦਾ।
ਅੱਛਾ।
ਤੇ ਉਹਦੇ ਮੈਨੂੰ 26 ਦਿਨ ਮੈਨੂੰ ਬਾਈ ਜਦੋਂ ਰੱਖਿਆ ਉਹਨਾਂ ਨੇ ਤੇ।
ਟੌਰਚਰ ਵੀ ਕਰਦੇ ਸੀ ਉਹ ਵਿੱਚ ਉਹਨਾਂ ਨੇ ਕੀਤਾ ਕਿ?
ਨਹੀਂ, ਟੌਰਚਰ ਨਹੀਂ ਕੋਈ ਵੀ ਕਰਦੇ ਜੀ। ਕੋਈ ਤੁਹਾਨੂੰ ਕੁਛ ਕਹਿੰਦੇ ਨਹੀਂਗੇ। ਜੇ ਤੁਹਾਨੂੰ ਮੰਨ ਲਓ ਕੋਰਟ 'ਚ ਲੈ ਕੇ ਜਾਣਾ ਵੀ ਤਾਂ ਵੀ ਤੁਹਾਨੂੰ ਦੱਸ ਕੇ ਪਹਿਲਾਂ ਦੱਸਦੇ ਆ ਵੀ ਟਰਾਂਸਲੇਟਰ ਲਿਆ ਕੇ ਵੀ ਤੁਸੀਂ ਅੱਜ ਕੋਰਟ 'ਚ ਜਾਂਦੇ ਪਏ ਆ।
ਹੂੰ। ਠੀਕ ਹੈ।
ਫੇਰ ਕੋਰਟ ਜਾਣ ਤੋਂ ਪਹਿਲਾਂ ਉਹਨਾਂ ਨੇ ਇੱਕ ਸੈਂਡਵਿਚ ਦੇਣਾ ਤੁਹਾਨੂੰ, ਇੱਕ ਪਾਣੀ ਦੀ ਬੋਤਲ ਦੇਣੀ ਆ।
ਅੱਛਾ।
ਗੱਡੀ 'ਚ ਪਹਿਲਾਂ ਬਿਠਾਉਣ ਤੋਂ।
ਹੂੰ।
ਗੱਡੀ ਦੇ ਵਿੱਚ ਵੀ ਰਖਣੇ ਬਣੇ ਹੁੰਦੇ ਆ ਵੀ ਕਿਹੜਾ ਕੈਦੀਆਂ ਵਾਸਤੇ ਰਖਣੇ ਬਣੇ ਹੁੰਦੇ ਆ ਵੀ ਉਸੇ ਰਖਣੇ ਦੇ ਵਿੱਚ ਹੀ ਉਹਨੂੰ ਵਾੜਨਾ।
ਅੱਛਾ। ਠੀਕ ਹੈ।
ਸੇਫਟੀ ਬਹੁਤ ਤਗੜੀ ਹੁੰਦੀ ਉਹਨਾਂ ਦੀ ਜੀ, ਸਿਕਿਉਰਿਟੀ ਬਹੁਤ ਤਗੜੀ ਹੈ ਜੀ।
ਹੂੰ।
ਉਹ ਜਦੋਂ ਮੈਨੂੰ 26 ਦਿਨ ਬਾਈ ਕੋਰਟ 'ਚ ਲੈ ਕੇ ਗਏ,
ਹੂੰ।
ਫਿਰ ਉਹਨੇ ਮੈਨੂੰ ਪੁੱਛਿਆ ਕੋਰਟ ਦੇ ਵਿੱਚੋਂ ਵੀ ਤੈਨੂੰ ਮੰਨ ਲਓ ਡਿਪੋਰਟ ਕਰ ਦੇਣਾ। ਉਹਨਾਂ ਨੂੰ ਮੇਰੀ ਸਿਸਟਮ, ਮੇਰਾ ਪਾਸਪੋਰਟ ਨਹੀਂ ਸੀ ਹੁੰਦਾ ਸੀ, ਮੇਰੇ ਫਿੰਗਰਪ੍ਰਿੰਟ ਨਹੀਂ ਸੀ ਹੁੰਦੇ ਸੀ।
ਠੀਕ ਹੈ। ਹਾਂ।
ਫਿਰ ਮੈਨੂੰ ਜਦੋਂ ਉਹਨਾਂ ਨੇ ਮੈਨੂੰ ਆਪਣਾ ਜੱਜ ਨੇ ਪੁੱਛਿਆ ਵੀ ਤੂੰ ਮੰਨ ਲਓ ਕਿੱਥੇ ਚੱਲਿਆ, ਮੈਂ ਜੀ ਮੈਨੂੰ ਕੁਛ ਨਹੀਂ ਪਤਾ, ਜੋ ਮੈਨੂੰ ਮੰਨ ਲਓ ਇਹਨੇ ਏਜੰਟ ਨੇ ਮੇਰੇ ਮੈਂਬਰੀ ਭਰੀ ਸੀ ਉਹੀ ਦੱਸਦਾ ਰਿਹਾ ਮੈਂ, ਹੋਰ ਕੋਈ ਗੱਲ ਹੀ ਨਾ ਦੱਸੀ।
ਹੂੰ। ਹਾਂ। ਠੀਕ ਹੈ।
ਉਹ ਕਹਿੰਦੇ ਵੀ ਇਹਨੂੰ ਫੇਰ ਮੰਨ ਲਓ 10 ਦਿਨਾਂ ਤੇ ਜੇਲ੍ਹ ਫੇਰ ਕਰੋ।
ਅੱਛਾ।
ਜੇਲ੍ਹ 'ਚ ਫੇਰ ਮੈਨੂੰ 10 ਦਿਨਾਂ ਤੇ ਲੈ ਆਏ।
ਹੂੰ।
ਉਸ ਤੋਂ ਬਾਅਦ ਬਈ ਨਾ ਜਦੋਂ ਪਰਮਾਤਮਾ ਕੋਈ ਗਾਂਹ ਜਰੀਆ ਬਣਾਉਂਦਾ।
ਅੱਛਾ।
ਉਸ ਤੋਂ ਬਾਅਦ ਮੈਂ ਨਾ ਜਦੋਂ ਆਇਆ ਵਾਪਸ ਤੇ ਜੇਲ੍ਹ ਦੇ ਵਿੱਚ ਆਇਆ ਤੇ ਉਸ ਤੋਂ ਬਾਅਦ ਮੈਨੂੰ ਬੁਖਾਰ ਹੋਇਆ ਬਹੁਤ ਜ਼ਿਆਦਾ।
ਠੀਕ ਹੈ ਜੀ।
ਬੀਪੀ ਬਹੁਤ ਜ਼ਿਆਦਾ ਹਾਈ ਹੋ ਗਿਆ। ਤੇ ਉਹ ਉੱਥੇ ਨਾ ਦਵਾਈ ਦਿੱਤੀ ਉਹਨੇ ਮੈਨੂੰ ਇੱਕ।
ਅੱਛਾ।
ਉਹ ਦਵਾਈ ਤਾਂ ਹੁਣ ਤੁਹਾਨੂੰ ਮੈਂ ਕੀ ਦੱਸਾਂ ਵੀ ਉਹ ਦਵਾਈ ਹੋਰ ਤਰੀਕੇ ਨਾਲ ਲੈਣੀ ਸੀ। ਉਹਨੇ ਦਵਾਈ ਮਤਲਬ ਹੋਰ ਤਰੀਕੇ ਨਾਲ ਦੇ ਦਿੱਤੀ।
ਠੀਕ ਹੈ।
ਰਾਤ ਨੂੰ ਕੋਈ ਹੋ ਗਈ, 9:30 ਦਾ ਟਾਈਮ ਸੀ, ਮੈਂ ਬਾਹਰ ਖੜਕਾਇਆ ਤੇ ਉਹ ਮੈਨੂੰ ਮਤਲਬ ਮੈਡਮ ਨੇ ਦਵਾਈ ਦਿੱਤੀ ਹੈ, ਡਾਕਟਰ ਸੀ।
ਅੱਛਾ।
ਲੇਡੀ ਸੀ ਉਹ। ਉਹਨੇ ਦਵਾਈ ਦਿੱਤੀ ਤੇ ਦਵਾਈ ਲੈ ਕੇ ਤੇ ਮੈਂ ਸੌਂ ਗਿਆ। ਸਵੇਰ ਨੂੰ ਤੁਸੀਂ ਯਕੀਨ ਮੰਨੋ ਮੇਰੇ ਕੋਈ ਵੀ ਇਦਾਂ ਸਰੀਰ ਦੇ ਵਿੱਚ ਨਹੀਂ ਸੀ ਕਿੱਥੇ ਧੱਫੜ ਨਹੀਂ ਹੋਏ। ਇਹ ਜਿਹੜੀਆਂ ਮੰਨ ਲਓ ਘਮੌੜੀਆਂ ਜਿਹੀਆਂ ਬਣ ਗਈਆਂ।
ਅੱਛਾ। ਰਿਐਕਸ਼ਨ ਕਰ ਗਈ।
ਹਾਂਜੀ। ਸਵੇਰੇ ਜਦੋਂ ਮੈਂ ਉੱਠਿਆ ਤੇ ਉਹਦਾ ਸ਼ੀਸ਼ਾ ਹੈ ਨਾ, ਉਹਦੇ ਅੰਦਰ ਧੁੰਦਲਾ ਜਿਹਾ ਲੱਗਿਆ ਸੀ।
ਠੀਕ ਹੈ ਜੀ।
ਤੇ ਮੈਂ ਨਾਲ ਮੁੰਡਾ ਪਾਕਿਸਤਾਨੀ ਸੀ, ਮੈਂ ਉਹਨੂੰ ਕਿਹਾ ਯਾਰ, ਮੈਂ ਕਿਹਾ, ਉਹ ਵੀ ਡਰ ਗਿਆ, ਕਹਿੰਦਾ ਯਾਰ ਆਹ ਕੀ ਬਣ ਗਿਆ।